ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਭਾਗ ਵਿੱਚ ਆਪਾਂ saakhi ਪੜ੍ਹੀ ਸੀ, ਮਾਲਵੇ ਵਿੱਚ ਸਿੱਖੀ ਦੀ ਜੜ੍ਹ ਬਚ ਗਈ। ਅੱਜ ਆਪਾਂ ਪੜ੍ਹਾਂਗੇ ਗੁਰੂ ਨਾਨਕ ਦੇਵ ਜੀ ਅਤੇ janeu. ਹਿੰਦੂਆਂ ਦੇ ਧਰਮ ਸ਼ਾਸਤਰਾਂ ਮੁਜਬ ਹਿੰਦੂਆਂ ਦੀਆਂ ਚਾਰ ਜਾਤਾਂ ਹਨ: ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਪਹਿਲੀਆਂ ਤਿੰਨ ਜਾਤਾਂ ਨੂੰ ਉੱਚੀਆਂ ਜਾਤਾਂ ਕਿਹਾ ਜਾਂਦਾ ਹੈ ਅਤੇ ਚੌਥੀ ਨੂੰ ਨੀਚ ਜਾਂ ਨੀਵੀਂ। ਉੱਚੀਆਂ ਜਾਤਾਂ ਵਾਲੇ ਹਿੰਦੂ ਸ਼ੂਦਰਾਂ ਤੋਂ ਭਿੱਟ ਮਨਾਉਂਦੇ ਹਨ। ਸ਼ੂਦਰਾਂ ਨੂੰ ਧਰਮ ਪੁਸਤਕਾਂ ਪੜ੍ਹਨ, ਮੰਦਰਾਂ ਵਿੱਚ ਜਾਣ ਅਤੇ ਪੂਜਾ ਪਾਠ ਕਰਨ ਦੀ ਵੀ ਖੁੱਲ੍ਹ ਨਹੀਂ। ਉੱਚੀਆਂ ਜਾਤਾਂ ਦੇ ਹਿੰਦੂਆਂ ਵਿੱਚ ਰਿਵਾਜ ਹੈ ਕਿ ਜਦ ਲੜਕਾ ਦਸਾਂ ਬਾਰਾਂ ਵਰ੍ਹਿਆਂ ਦਾ ਹੋ ਜਾਂਦਾ ਹੈ ਤਾਂ ਉਸ ਦੇ ਗਲ janeu ਪਾਇਆ ਜਾਂਦਾ ਹੈ। janeu ਸੂਤ ਦਾ ਤੀਹਰਾ ਧਾਗਾ ਹੁੰਦਾ ਹੈ। ਇਸ ਰਸਮ ਲਈ ਦਿਨ ਮਿੱਥਿਆ ਜਾਂਦਾ ਹੈ। ਉਸ ਦਿਨ ਭਾਈਚਾਰਾ ਅਤੇ ਅੰਗ ਸਾਕ ਇਕੱਠੇ ਹੁੰਦੇ ਹਨ ਅਤੇ ਇਹ ਰਸਮ ਪੂਰੀ ਕੀਤੀ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਖੱਤਰੀ ਜਾਤ ਦੀ ਬੇਦੀ ਕੁਲ ਵਿੱਚ ਹੋਇਆ ਸੀ। ਇਸ ਕਰਕੇ ਉਹ ਵੀ ਉੱਚੀ ਜਾਤ ਦੇ ਸਨ। ਹਿੰਦੂ ਧਰਮ ਦੀ ਰੀਤ ਮੂਜਬ ਉਹਨਾਂ ਦੇ ਗਲ ਵੀ janeu ਪਾਉਣਾ ਜ਼ਰੂਰੀ ਸੀ। ਇਸ ਕਰਕੇ ਜਦ ਸ੍ਰੀ ਗੁਰੂ ਜੀ ਬਾਰਾਂ ਕੁ ਸਾਲਾਂ ਦੇ ਹੋਏ ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਇਹ ਰਸਮ ਪੂਰੀ ਕਰਨ ਦਾ ਫੈਸਲਾ ਕੀਤਾ। ਘਰ ਦੇ ਪ੍ਰੋਹਤ ਦੀ ਸਲਾਹ ਨਾਲ ਦਿਨ ਮਿੱਥਿਆ ਗਿਆ। ਅੰਗਾਂ ਸਾਕਾਂ ਨੂੰ ਸੱਦਿਆ, ਭਾਈਚਾਰਾ ਵੀ ਜੁੜਿਆ। ਪ੍ਰੋਹਤ ਨੇ ਸ਼ਾਸਤਰਾਂ ਦੇ ਮਿੱਥੇ ਹੋਏ ਮੰਤਰ ਪੜ੍ਹੇ ਅਤੇ ਹੋਰ ਰਸਮੀ ਕਾਰਵਾਈ ਕੀਤੀ। ਫਿਰ ਉਸਨੇ Shri Guru Nanak ਦੇਵ ਜੀ ਦੇ ਗਲ janeu ਪਾਉਣ ਲਈ ਬਾਂਹ ਉਤਾਂਹ ਕੀਤੀ। ਗੁਰੂ ਜੀ ਨੇ ਪ੍ਰੋਹਤ ਦਾ ਹੱਥ ਫੜ ਲਿਆ ਅਤੇ ਕਿਹਾ, pandit ਜੀ, ਇਹ ਕੀ ਹੈ? ਇਹ ਧਾਗਾ ਜਿਹਾ ਮੇਰੇ ਗਲ ਵਿੱਚ ਕਿਉਂ ਪਾਉਣ ਲੱਗੇ ਹੋ? pandit: ਇਹ ਪਵਿੱਤਰ janeu ਹੈ। ਇਹ ਉੱਚੀ ਜਾਤ ਦੇ ਹਿੰਦੂਆਂ ਦੀ ਨਿਸ਼ਾਨੀ ਹੈ। ਇਸ ਤੋਂ ਬਗੈਰ ਬੰਦਾ ਸ਼ੂਦਰ ਦੇ ਬਰਾਬਰ ਹੁੰਦਾ ਹੈ। ਜੇ ਇਹ ਨਾ ਪਾਓਗੇ ਤਾਂ ਤੁਸੀਂ ਪਿੱਟੇ ਹੋਏ ਸਮਝੇ ਜਾਓਗੇ। ਜੇ ਇਹ ਗਲ ਪਾ ਲਓਗੇ ਤਾਂ ਤੁਸੀਂ ਸੁੱਚੇ ਗਿਣੇ ਜਾਓਗੇ। ਤੁਹਾਨੂੰ ਮਾਨ ਵਡਿਆਈ ਮਿਲੇਗੀ। ਇਹ janeu ਅਗਲੇ ਜਹਾਨ ਵੀ ਤੁਹਾਡੀ ਸਹਾਇਤਾ ਕਰੇਗਾ। ਗੁਰੂ ਜੀ: ਤਾਂ ਤੇ ਬੜੇ ਗੁਣ ਨੇ ਇਸ ਤਿਲੜੇ ਧਾਗੇ ਦੇ। ਪਰ pandit ਜੀ, ਮੈਨੂੰ ਇੱਕ ਦੋ ਗੱਲਾਂ ਸਮਝਾ ਲਵੋ ਅਤੇ ਮੇਰੇ ਕੁਝ ਸ਼ੰਕੇ ਦੂਰ ਕਰ ਲਵੋ। ਤੁਸੀਂ ਕਿਹਾ ਹੈ ਕਿ ਇਹ ਧਾਗਾ ਉੱਚੀ ਜਾਤ ਦੀ ਨਿਸ਼ਾਨੀ ਹੈ। ਮੈਂ ਤਾਂ ਇਹ ਗੱਲ ਨਹੀਂ ਮੰਨਦਾ। ਉੱਚੀ ਜਾਤ ਵਾਲਾ ਉਹ ਹੈ ਜੋ ਉੱਚੇ ਨੇਕ ਕੰਮ ਕਰੇ। ਉੱਚਾ ਸੁੱਚਾ ਉਹ ਹੈ ਜੋ ਉੱਚੀ ਸੁੱਚੀ ਕਰਨੀ ਕਰੇ। ਨੀਚ ਅਤੇ ਪਿੱਟਿਆ ਹੋਇਆ ਉਹ ਹੈ ਜੋ ਮੰਦੇ ਨੀਚ ਕੰਮ ਕਰੇ। ਜੋ ਬ੍ਰਾਹਮਣ ਖੱਤਰੀ ਗੰਦੇ ਮੰਦੇ ਕੰਮ ਕਰਨ ਤਾਂ ਉਹ ਨੀਚ ਹਨ, ਪਿੱਟੇ ਹੋਏ ਹਨ। ਜੇ ਸ਼ੂਦਰ ਨੇਕ ਅਤੇ ਉੱਚੇ ਕੰਮ ਕਰੇ ਤਾਂ ਉਹ ਪਵਿੱਤਰ ਹੈ, ਉੱਚਾ ਹੈ। ਚੰਗੇ ਮੰਦੇ ਕੰਮ ਹੀ ਉੱਚੀ ਨੀਵੀਂ ਜਾਤ ਦੀ ਪੱਕੀ ਨਿਸ਼ਾਨੀ ਹੁੰਦੇ ਹਨ। ਨਾਲੇ ਇਹ ਧਾਗਾ ਤਾਂ ਕੱਚਾ ਹੈ, ਇਹ ਮੈਲਾ ਹੋ ਜਾਂਦਾ ਹੈ, ਇਹ ਪੁਰਾਣਾ ਹੋ ਕੇ ਟੁੱਟ ਜਾਂਦਾ ਹੈ, ਫਿਰ ਹੋਰ ਨਵਾਂ ਪਾਉਣਾ ਪੈਂਦਾ ਹੈ। ਇਸ ਧਾਗੇ ਨੇ ਕਿਸੇ ਨੂੰ ਕੀ ਮਾਨ ਵਡਿਆਈ ਦੇਣੀ ਹੋਈ?
ਅਸਲੀ ਮਾਣ ਵਡਿਆਈ ਤਾਂ ਨੇਕੀ ਭਰੇ ਜੀਵਨ ਤੋਂ ਮਿਲਦੀ ਹੈ। ਨਾਲੇ ਤੁਸੀਂ ਕਹਿੰਦੇ ਹੋ ਕਿ ਇਹ ਧਾਗਾ ਬੰਦੇ ਦੀ ਅਗਲੇ ਜਹਾਨੇ ਸਹਾਇਤਾ ਕਰਦਾ ਹੈ, ਭਲਾ ਉਹ ਕਿਸ ਤਰ੍ਹਾਂ? ਇਹ ਧਾਗਾ ਤਾਂ ਸਰੀਰ ਦੇ ਨਾਲ ਇੱਥੇ ਇਸੇ ਜਹਾਨ ਵਿੱਚ ਹੀ ਰਹਿ ਜਾਂਦਾ ਹੈ। ਇਹ ਆਤਮਾ ਦੇ ਨਾਲ ਤਾਂ ਨਹੀਂ ਜਾਂਦਾ, ਇਹ ਤਾਂ ਸਰੀਰ ਦੇ ਨਾਲ ਹੀ ਸੜ ਜਾਂਦਾ ਹੈ। ਮੈਨੂੰ ਕੋਈ ਅਜਿਹਾ ਧਾਗਾ ਪਾਓ ਜਿਹੜਾ ਨਾ ਟੁੱਟੇ, ਨਾ ਮੈਲਾ ਹੋਵੇ ਤੇ ਨਾ ਸੜੇ, ਜਿਹੜਾ ਹਰ ਵੇਲੇ ਮੇਰੇ ਨਾਲ ਰਹੇ, ਜਿਹੜਾ ਮੈਨੂੰ ਭੈੜੇ ਕੰਮਾਂ ਤੋਂ ਰੋਕੇ ਅਤੇ ਚੰਗੇ ਕੰਮੀਂ ਲਾਈ ਰੱਖੇ, ਜਿਹੜਾ ਅਗਲੇ ਜਹਾਨ ਵੀ ਮੇਰੇ ਨਾਲ ਜਾਵੇ ਅਤੇ ਉੱਥੇ ਮੇਰੀ ਸਹਾਇਤਾ ਕਰੇ। ਜੇ ਇਹੋ ਜਿਹਾ janeu ਤੁਹਾਡੇ ਪਾਸ ਹੈਗਾ ਏ ਤਾਂ ਲਿਆਓ, ਮੇਰੇ ਗਲ ਪਾਓ। ਪ੍ਰੋਹਤ ਨੇ ਅੱਗੋਂ ਕਿਹਾ, ਤੁਸੀਂ ਤਾਂ ਅਨੋਖੀਆਂ ਹੀ ਗੱਲਾਂ ਕਰ ਰਹੇ ਹੋ। ਸਾਡੇ ਵੱਡੇ ਵਡੇਰਿਆਂ, ਰਿਸ਼ੀਆਂ ਮੁਨੀਆਂ ਨੇ ਇਹੋ janeu ਸਾਡੇ ਲਈ ਮਿੱਥਿਆ ਹੈ, ਸੋ ਇਹ ਹਾਜ਼ਰ ਹੈ। ਇਹ ਤੁਸੀਂ ਪਵਾਉਂਦੇ ਨਹੀਂ। ਤੁਸੀਂ ਹੀ ਦੱਸੋ ਕਿ ਕਿਹੜਾ ਜਿਹੜਾ janeu ਤੁਸੀਂ ਚਾਹੁੰਦੇ ਹੋ ਉਹ ਕਿੱਥੋਂ ਮਿਲਦਾ ਹੈ, ਉਹ ਕਿਸ ਤਰ੍ਹਾਂ ਤਿਆਰ ਕੀਤਾ ਜਾ ਸਕਦਾ ਹੈ? ਗੁਰੂ ਜੀ ਬੋਲੇ, ਮੈਂ ਦੱਸਦਾ ਹਾਂ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ janeu ਜੀ ਕਾ ਹਈ ਤਾ ਪਾਂਡੇ ਘੱਤ। ਨਾ ਇਹੋ ਟੁੱਟੇ ਨਾ ਮਲ ਲੱਗੇ, ਨਾ ਇਹੋ ਜਲੈ ਨ ਜਾਏ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਅੰਗ ਚਾਰ ਸੌ ਇਕਹੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪ੍ਰੋਹਤ ਨੇ ਆਖਿਆ, ਜੀ ਇਸ ਦੇ ਅਰਥ ਤਾਂ ਸਮਝਾਓ। ਗੁਰੂ ਜੀ ਕਹਿਣ ਲੱਗੇ, janeu ਤਿਆਰ ਕਰਨ ਲਈ ਤੁਸੀਂ ਪਹਿਲਾਂ ਕਪਾਹ ਜਾਂ ਰੂੰ ਲੈਂਦੇ ਹੋ, ਫਿਰ ਉਸ ਤੋਂ ਸੂਤ ਕੱਤਦੇ ਕਤਾਉਂਦੇ ਹੋ, ਫਿਰ ਉਸ ਨੂੰ ਗੰਢਾਂ ਦੇ ਕੇ ਤੁਸੀਂ ਵੱਟਦੇ ਹੋ। ਇਸ ਤਰ੍ਹਾਂ ਤੁਹਾਡਾ janeu ਤਿਆਰ ਹੋ ਜਾਂਦਾ ਹੈ। ਪਰ ਮੈਂ ਕਹਿੰਦਾ ਹਾਂ ਕਿ ਰੂੰ ਕਪਾਹ ਲੈਣ ਦੀ ਥਾਂ ਤੁਸੀਂ ਲੋਕਾਂ ਉੱਪਰ ਤਰਸ ਕਰੋ ਅਤੇ ਦੁਖੀਆਂ ਦੇ ਦੁੱਖ ਦੂਰ ਕਰਨ ਦਾ ਸੁਭਾਅ ਪਕਾਓ। ਸੂਤ ਦੀ ਥਾਂ ਤੁਸੀਂ ਆਪਣੀਆਂ ਖਾਹਿਸ਼ਾਂ ਨੂੰ ਵੱਸ ਅੰਦਰ ਰੱਖੋ, ਸੰਤੋਖੀ ਬਣੋ। ਸੂਤ ਨੂੰ ਗੰਢ ਦੇਣ ਦੀ ਥਾਂ ਤੁਸੀਂ ਆਪਣੇ ਮਨ ਨੂੰ ਬੁਰਿਆਂ ਖਿਆਲਾਂ, ਮੰਦੇ ਫੁਰਨਿਆਂ, ਭੈੜੀਆਂ ਖਾਹਿਸ਼ਾਂ ਤੋਂ ਡੱਕ ਕੇ ਰੱਖੋ। ਸੂਤ ਨੂੰ ਵੱਟ ਦੇਣ ਦੀ ਥਾਂ ਤੁਸੀਂ ਸੱਚ ਬੋਲਣਾ ਅਤੇ ਸੱਚੇ ਸੁੱਚੇ ਕੰਮ ਕਰਨਾ ਸਿੱਖੋ। ਜਿਸ ਤਰ੍ਹਾਂ ਦਇਆ, ਸੰਤੋਖ, ਜਤ ਅਤੇ ਸਤ ਗੁਣ ਸਿੱਖਣ ਅਤੇ ਮਨ ਨੂੰ ਇਹਨਾਂ ਦੇ ਅਧੀਨ ਕਰਨ ਨਾਲ ਬੰਦਾ ਸੱਚਾ janeu ਪਹਿਨ ਲੈਂਦਾ ਹੈ, ਇਹ janeu ਬੰਦੇ ਨੂੰ ਉੱਚਿਆਂ ਕਰਦਾ ਤੇ ਸੁੱਚਿਆਂ ਬਣਾਉਂਦਾ ਹੈ। ਇਸ ਤਰ੍ਹਾਂ ਇਹ ਇਸ ਜੱਗ ਵਿੱਚ ਮਾਨ ਵਡਿਆਈ ਦਿੰਦਾ ਹੈ। ਇਹ janeu ਤਨ ਜਾਂ ਸਰੀਰ ਦਾ ਨਹੀਂ, ਸਗੋਂ ਜੀ ਜਾਂ ਆਤਮਾ ਦਾ janeu ਹੈ। ਨਾ ਇਹ ਟੁੱਟਦਾ ਹੈ, ਨਾ ਇਹ ਮੈਲਾ ਹੁੰਦਾ ਹੈ, ਨਾ ਮਰਨ ਸਮੇਂ ਇਹ ਡਿੱਗਦਾ ਹੀ ਹੈ, ਨਾ ਸਰੀਰ ਦੇ ਨਾਲ ਇਹ ਸੜਦਾ ਹੀ ਹੈ। ਇਹ ਸਾਡੇ ਨਾਲ ਹੀ ਅਗਲੇ ਜਹਾਨੇ ਜਾਂਦਾ ਹੈ, ਉੱਥੇ ਵੀ ਸਾਡੀ ਸਹਾਇਤਾ ਕਰਦਾ ਹੈ। ਇਸ ਦਾ ਸਦਕਾ ਰੱਬ ਦੇ ਘਰ ਵੀ ਸਾਨੂੰ ਆਦਰ ਮਿਲਦਾ ਹੈ। ਜੇ ਅਜਿਹਾ janeu ਤੁਹਾਡੇ ਪਾਸ ਹੈ ਤਾਂ ਲਿਆਓ, ਮੇਰੇ ਗਲ ਪਾਓ। ਪ੍ਰੋਹਤ ਨੂੰ ਅੱਗੋਂ ਕੋਈ ਗੱਲ ਨਾ ਸੁੱਝੇ। ਉਸ ਨੇ ਹੱਥ ਜੋੜੇ ਤੇ ਕਿਹਾ, ਮਹਾਰਾਜ ਜੀ, ਮੇਰੇ ਪਾਸ ਤਾਂ ਇਹੋ ਜਿਹਾ janeu ਹੈ ਨਹੀਂ। ਇਹ janeu ਤਾਂ ਤੁਸੀਂ ਹੀ ਲੋਕਾਂ ਦੇ ਗਲੀਂ ਪਾਓਗੇ ਅਤੇ ਸਭ ਨੂੰ ਪਾਰ ਲੰਘਾਓਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।